ਜੀ ਡਾਕਟਰ ਸਾਹਿਬ, ਅ, ਅੱਜ ਧਰਨਾ ਲਗਾਇਆ ਜਾ ਰਿਹਾ।
ਦੇਖੋ, ਜਿਹੜੀ ਕੇਂਦਰ ਸਰਕਾਰ ਨੇ ਰੂਰਲ EMPLOYMENT ਵਾਸਤੇ, ਪੇਂਡੂ ਗਰੀਬ ਮਜ਼ਦੂਰਾਂ ਵਾਸਤੇ ਜੋ ਦੋ ਹਜ਼ਾਰ ਪੰਜ ਚ ਯੂਪੀਏ ਸਰਕਾਰ ਨੇ ਮਨਰੇਗਾ ਸਕੀਮ ਲਾਗੂ ਕੀਤੀ ਸੀ, ਜਿਸ ਦਾ ਪੇਂਡੂ ਇਲਾਕਿਆਂ 'ਚ ਗਰੀਬ ਵਰਗ 'ਚ ਬਹੁਤ ਹੀ ਜਿਹਨੂੰ ਫਾਇਦਾ ਹੋਇਆ ਸੀਗਾ, ਬੜੀ ਮਕਬੂਲ ਸਕੀਮ ਸੀਗੀ, ਔਨ ਡਿਮਾਂਡ ਕੰਮ ਮਿਲਦਾ ਸੀਗਾ, ਕੰਮ ਕਰਨ ਦਾ ਅਧਿਕਾਰ ਉਹਨਾਂ ਦਾ ਬੁਨਿਆਦੀ ਅਧਿਕਾਰ ਬਣਾ ਦਿੱਤਾ ਗਿਆ ਸੀਗਾ, ਰੁਜ਼ਗਾਰ ਦੀ ਗਰੰਟੀ ਕਿਹਾ ਗਿਆ ਸੀਗਾ। ਉਸ ਕਾਨੂੰਨ ਨੂੰ ਬੜੇ ਸ਼ਾਤਰ ਤਰੀਕੇ ਨਾਲ ਬਦਲ ਕੇ ਉਹਨੂੰ ਇੱਕ ਤਰ੍ਹਾਂ ਨਾਲ ਖਤਮ ਕਰਨ ਦਾ ਜਿਹੜਾ ਬਿੱਲ ਹੈਗਾ ਆ, ਉਹ ਲੈ ਆਂਦਾ ਹੈਗਾ ਆ। ਲਿਆਂਦਾ ਵੀ ਜੀ ਰਾਮ ਜੀ ਦੇ ਨਾਂ ਤੇ, ਔਰ ਉਹ ਧਾਰਮਿਕ ਪੱਤਾ ਵਰਤਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਹੜੀ ਕਿ ਭਾਰਤੀ ਜੋ ਗਣਤੰਤਰ ਹੈਗਾ ਉਹਦੀ ਮੂਲ ਭਾਵਨਾ ਹੈਗੀ ਹੈ ਧਰਮ ਨਿਰਪੱਖਤਾ ਦੀ, ਔਰ ਉਹਦੀ ਜਮਹੂਰੀਅਤ ਦੀ ਭਾਵਨਾ ਹੈਗੀ ਹੈ, ਬਰਾਬਰੀ ਦੀ ਭਾਵਨਾ ਹੈਗੀ ਹੈ, ਉਹਨੂੰ ਖਤਮ ਕਰ ਦਿੱਤਾ ਗਿਆ ਹੈਗਾ। ਦੂਜੇ ਪਾਸੇ ਪਹਿਲਾਂ ਪਿੰਡ ਨਿਸ਼ਚਿਤ ਕਰਦਾ ਸੀ, ਗ੍ਰਾਮ ਸਭਾ ਨਿਸ਼ਚਿਤ ਕਰਦੀ ਸੀ ਕਿ ਕਿਹੜਾ ਕੰਮ ਦੇਣਾ, ਕਿਹਨੂੰ ਦੇਣਾ, ਕਿਹੜਾ ਕੰਮ ਕਰਾਉਣਾ ਹੈਗਾ। ਹੁਣ ਉਹ ਕੰਮ ਦਾ ਕਿਹੜੇ ਸਟੇਟ 'ਚ ਹੋਣਾ, ਕਿਹੜੇ ਸਟੇਟ ਦੇ ਕਿਹੜੇ ਹਿੱਸੇ 'ਚ ਹੋਣਾ, ਕਿਹੜਾ ਕੰਮ ਹੋਣਾ, ਉਹਦਾ ਫੈਸਲਾ ਉਹ ਵੀ ਹੁਣ ਕੇਂਦਰ ਸਰਕਾਰ ਕਰਿਆ ਕਰੂਗੀ, ਨਾ ਕਿ ਨਾ ਕਿ ਪਿੰਡ ਦੀ ਇਕਾਈ ਕਰਿਆ ਕਰੂਗੀ। ਇਹ ਜਿਹੜਾ ਕੇਂਦਰੀਕਰਨ ਕਰ ਲਿਆ ਗਿਆ ਸਕੀਮ ਦਾ, ਇਹਨੂੰ ਇੱਕ ਆਪਣੇ ਵੋਟ ਬੈਂਕ ਦੇ ਤੌਰ ਤੇ ਵਰਤਣ ਵਾਸਤੇ ਇਹਨਾਂ ਨੇ ਵੱਡੀ ਰਕਮ ਇਸ ਕੰਮ ਵਾਸਤੇ, ਹੁਣ ਲੋਕਾਂ ਦੀ ਭਲਾਈ ਵਾਸਤੇ ਨਹੀਂ, ਮਜ਼ਦੂਰਾਂ ਵਾਸਤੇ ਨਹੀਂ, ਉਹਨਾਂ ਦਾ ਜਿਹੜਾ ਕੰਮ ਸੋ ਮਿਲਣਾ ਉਹਦਾ ਪਤਾ ਲੱਗੂਗਾ। ਜਿਹੜੇ ਪਹਿਲਾਂ ਵੀ ਸੌ ਦਿਨ ਦੀ ਗਰੰਟੀ ਸੀਗੀ, ਪਿਛਲੇ ਸਾਲ ਛਿਆਲੀ ਪਰਸੈਂਟ ਲੋਕਾਂ ਨੂੰ ਕੰਮ ਮਿਲਿਆ ਸੌ ਦੀ ਬਜਾਏ। ਹੁਣ ਚਾਹੇ ਸਵਾ ਸੌ ਕਹਿ ਲਓ, ਚਾਹੇ ਪੰਜ ਸੌ, ਚਾਹੇ ਚਾਰ ਸੌ ਦਿਨ ਕਹਿ ਲਓ, ਹਕੀਕਤ ਇਹ ਹੈਗੀ ਹੈ ਕੰਮ ਪਹਿਲਾਂ ਨਹੀਂ ਸੀ ਮਿਲਦਾ। ਉਸ ਕੰਮ ਨੂੰ ਸ਼ਰਤਾਂ ਲਾ ਕੇ, ਇਲਾਕੇ ਇਲਾਕੇ ਦੀ ਅਥਾਰਟੀ ਲੈ ਕੇ, ਸਟੇਟ ਦੀ ਅਥਾਰਟੀ ਲੈ ਕੇ, ਕੰਮ ਦੀ ਅਥਾਰਟੀ ਲੈ ਕੇ, ਇਹ ਜਿਹੜੀ ਕੇਂਦਰ ਸਰਕਾਰ ਹੈ। ਔਰ ਵੱਡੀ ਗੱਲ ਹੈ ਕਿ ਰਾਜਾਂ ਨੂੰ ਚਾਲੀ ਪਰਸੈਂਟ ਉਸ ਹਿੱਸਾ ਪਾਉਣ ਵਾਸਤੇ ਮਜਬੂਰ ਕਰਕੇ ਇਹ ਪ੍ਰੈਕਟੀਕਲੀ ਭੋਗ ਪਾਉਣ ਵਾਲੀ ਗੱਲ ਹੈ ਮਨਰੇਗਾ ਦੀ, ਜਿਹੜੀ ਕਿ ਪ- ਪ- ਪੰਜਾਬ ਪੰਜਾਬ ਹੈ ਜਾਂ ਬਾਕੀ ਸੂਬੇ ਹੈ ਔਰ ਜਿਹੜਾ ਪੇਂਡੂ ਖੇਤ ਮਜ਼ਦੂਰ ਹੈ, ਇਹ ਕਦੇ ਹੀ ਬਰਦਾਸ਼ਤ ਨਹੀਂ ਕਰਨਗੇ ਜੀ।
ਡਾਕਟਰ ਸਾਹਿਬ, ਤੁਸੀਂ ਮਨਰੇਗਾ ਦੀ ਤੇ ਗੱਲ ਚੱਕੀ ਹੈ, ਬੰਦੀ ਸਿੰਘਾਂ ਨੂੰ ਲੈ ਕੇ ਕਿਉਂ ਨਹੀਂ ਗੱਲ ਚੱਕੀ ਜਾ ਰਹੀ ਹੈ ਕਿ ਅ, ਸਦਨ ਦੇ ਵਿੱਚ?
ਹਮ ਅਸੀਂ ਅਸੀਂ ਅ, ਮੈਂ ਪੰਜ ਵਾਰ ਸਵਾਲ ਪਾਇਆ ਜੀ ਬੰਦੀ ਸਿੰਘਾਂ ਬਾਰੇ ਕਿ ਸਾਡੇ ਬੰਦੀ ਸਿੰਘਾਂ ਨੂੰ ਜਿਹੜੇ ਕਿ ਆਪਣੇ ਸਜ਼ਾਵਾਂ ਭੁਗਤ ਚੁੱਕੇ ਆ ਔਰ ਸਾਲਾਂ ਬੱਧੀ ਅਜੇ ਵੀ ਜੇਲ੍ਹਾਂ 'ਚ ਤ- ਉਹ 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 ਮਤਲਬ ਤੜਪ ਰਹੇ ਹੈਗੇ ਆ, ਉਹਨਾਂ ਦਾ ਬ- ਮਨੁੱਖੀ ਅਧਿਕਾਰਾਂ ਦਾ ਹਨਨ ਹੋ ਰਿਹਾ ਤੇ ਉਹਨਾਂ ਦਾ ਜਿਹੜਾ ਜਿਹੜਾ ਇੱਕ ਕੁੰਭ- ਇੱਕ ਜਿਹੜਾ ਕੁਦਰਤੀ ਇਨਸਾਫ ਹੈ ਉਹਦਾ ਹਨਨ ਹੋ ਰਿਹਾ। ਉਹਨਾਂ ਨੂੰ ਫੌਰੀ ਤੌਰ ਤੇ ਰਿਹਾ ਕੀਤਾ ਜਾਵੇ ਤਾਂ ਕਿ ਉਹ ਆਪਣੇ ਘਰਾਂ ਵਿੱਚੋਂ ਜਾ ਸਕਣ ਤੇ ਆਮ ਜ਼ਿੰਦਗੀ ਜੀ ਸਕਣ ਜੀ।
ਗਿਆਨੀ ਹਰਪ੍ਰੀਤ ਸਿੰਘ ਨੇ ਕੱਲ ਟਿੱਪਣੀ ਕੀਤੀ ਹੈ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ, ਤੇ ਉਸ ਨੂੰ ਦੇਖ ਕਿਸ ਤਰ੍ਹਾਂ ਦੇਖ ਰਹੇ ਹੋ?
ਦੇਖੋ, ਮੈਂ ਬਹੁਤਾ ਅਕਾਲੀ ਸਿਆਸਤ ਵਿੱਚ ਮੈਂ ਇਹਨਾਂ ਦੇ ਬਹੁਤੇ, ਮੈਂ ਦਿੱਲੀ ਸੀਗਾ, ਮੈਂ ਅਜੇ ਪੰਜਾਬ ਜਿਹੜੀ ਪੰਜਾਬ ਦੀ ਸਿਆਸਤ ਵਿੱਚ ਪਿਛਲੇ ਵੀਹਾਂ ਦਿਨਾਂ 'ਚ ਕੀ ਵਾਪਰਿਆ, ਮੈਂ ਉਹਦੇ ਬਾਰੇ ਬਹੁਤੀ ਟਿੱਪਣੀ ਨਹੀਂ ਕਰਨਾ ਚਾਹੁੰਦਾ।
ਡਾਇਨਾਸੌਰ ਨੂੰ ਲੈ ਕੇ ਕਿਸ ਤਰ੍ਹਾਂ ਦੇਖ ਰਹੇ ਹੋ?
ਹਾਂਜੀ, ਡਾਇਨਾਸੌਰ ਬਾਰੇ ਕੋਈ ਗੱਲ ਚੱਲਦੀ ਹੈ, ਉਹ ਐਗਜ਼ੈਕਟ ਹੈ ਕੀ ਹੈ, ਮੈਨੂੰ ਉਹਦੇ ਬਾਰੇ ਕੋਈ ਨੌਲੇਜ ਨਹੀਂ ਹੈਗੀ।
ਡਾਇਨਾਸੌਰ ਨੂੰ ਲੈ ਕੇ ਗੱਲ ਚੱਲ ਰਹੀ ਹੈ।
ਦੇਖੋ, ਜਿਹੜੀ ਕੇਂਦਰ ਸਰਕਾਰ ਨੇ ਰੂਰਲ EMPLOYMENT ਵਾਸਤੇ, ਪੇਂਡੂ ਗਰੀਬ ਮਜ਼ਦੂਰਾਂ ਵਾਸਤੇ ਜੋ ਦੋ ਹਜ਼ਾਰ ਪੰਜ ਚ ਯੂਪੀਏ ਸਰਕਾਰ ਨੇ ਮਨਰੇਗਾ ਸਕੀਮ ਲਾਗੂ ਕੀਤੀ ਸੀ, ਜਿਸ ਦਾ ਪੇਂਡੂ ਇਲਾਕਿਆਂ 'ਚ ਗਰੀਬ ਵਰਗ 'ਚ ਬਹੁਤ ਹੀ ਜਿਹਨੂੰ ਫਾਇਦਾ ਹੋਇਆ ਸੀਗਾ, ਬੜੀ ਮਕਬੂਲ ਸਕੀਮ ਸੀਗੀ, ਔਨ ਡਿਮਾਂਡ ਕੰਮ ਮਿਲਦਾ ਸੀਗਾ, ਕੰਮ ਕਰਨ ਦਾ ਅਧਿਕਾਰ ਉਹਨਾਂ ਦਾ ਬੁਨਿਆਦੀ ਅਧਿਕਾਰ ਬਣਾ ਦਿੱਤਾ ਗਿਆ ਸੀਗਾ, ਰੁਜ਼ਗਾਰ ਦੀ ਗਰੰਟੀ ਕਿਹਾ ਗਿਆ ਸੀਗਾ। ਉਸ ਕਾਨੂੰਨ ਨੂੰ ਬੜੇ ਸ਼ਾਤਰ ਤਰੀਕੇ ਨਾਲ ਬਦਲ ਕੇ ਉਹਨੂੰ ਇੱਕ ਤਰ੍ਹਾਂ ਨਾਲ ਖਤਮ ਕਰਨ ਦਾ ਜਿਹੜਾ ਬਿੱਲ ਹੈਗਾ ਆ, ਉਹ ਲੈ ਆਂਦਾ ਹੈਗਾ ਆ। ਲਿਆਂਦਾ ਵੀ ਜੀ ਰਾਮ ਜੀ ਦੇ ਨਾਂ ਤੇ, ਔਰ ਉਹ ਧਾਰਮਿਕ ਪੱਤਾ ਵਰਤਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਹੜੀ ਕਿ ਭਾਰਤੀ ਜੋ ਗਣਤੰਤਰ ਹੈਗਾ ਉਹਦੀ ਮੂਲ ਭਾਵਨਾ ਹੈਗੀ ਹੈ ਧਰਮ ਨਿਰਪੱਖਤਾ ਦੀ, ਔਰ ਉਹਦੀ ਜਮਹੂਰੀਅਤ ਦੀ ਭਾਵਨਾ ਹੈਗੀ ਹੈ, ਬਰਾਬਰੀ ਦੀ ਭਾਵਨਾ ਹੈਗੀ ਹੈ, ਉਹਨੂੰ ਖਤਮ ਕਰ ਦਿੱਤਾ ਗਿਆ ਹੈਗਾ। ਦੂਜੇ ਪਾਸੇ ਪਹਿਲਾਂ ਪਿੰਡ ਨਿਸ਼ਚਿਤ ਕਰਦਾ ਸੀ, ਗ੍ਰਾਮ ਸਭਾ ਨਿਸ਼ਚਿਤ ਕਰਦੀ ਸੀ ਕਿ ਕਿਹੜਾ ਕੰਮ ਦੇਣਾ, ਕਿਹਨੂੰ ਦੇਣਾ, ਕਿਹੜਾ ਕੰਮ ਕਰਾਉਣਾ ਹੈਗਾ। ਹੁਣ ਉਹ ਕੰਮ ਦਾ ਕਿਹੜੇ ਸਟੇਟ 'ਚ ਹੋਣਾ, ਕਿਹੜੇ ਸਟੇਟ ਦੇ ਕਿਹੜੇ ਹਿੱਸੇ 'ਚ ਹੋਣਾ, ਕਿਹੜਾ ਕੰਮ ਹੋਣਾ, ਉਹਦਾ ਫੈਸਲਾ ਉਹ ਵੀ ਹੁਣ ਕੇਂਦਰ ਸਰਕਾਰ ਕਰਿਆ ਕਰੂਗੀ, ਨਾ ਕਿ ਨਾ ਕਿ ਪਿੰਡ ਦੀ ਇਕਾਈ ਕਰਿਆ ਕਰੂਗੀ। ਇਹ ਜਿਹੜਾ ਕੇਂਦਰੀਕਰਨ ਕਰ ਲਿਆ ਗਿਆ ਸਕੀਮ ਦਾ, ਇਹਨੂੰ ਇੱਕ ਆਪਣੇ ਵੋਟ ਬੈਂਕ ਦੇ ਤੌਰ ਤੇ ਵਰਤਣ ਵਾਸਤੇ ਇਹਨਾਂ ਨੇ ਵੱਡੀ ਰਕਮ ਇਸ ਕੰਮ ਵਾਸਤੇ, ਹੁਣ ਲੋਕਾਂ ਦੀ ਭਲਾਈ ਵਾਸਤੇ ਨਹੀਂ, ਮਜ਼ਦੂਰਾਂ ਵਾਸਤੇ ਨਹੀਂ, ਉਹਨਾਂ ਦਾ ਜਿਹੜਾ ਕੰਮ ਸੋ ਮਿਲਣਾ ਉਹਦਾ ਪਤਾ ਲੱਗੂਗਾ। ਜਿਹੜੇ ਪਹਿਲਾਂ ਵੀ ਸੌ ਦਿਨ ਦੀ ਗਰੰਟੀ ਸੀਗੀ, ਪਿਛਲੇ ਸਾਲ ਛਿਆਲੀ ਪਰਸੈਂਟ ਲੋਕਾਂ ਨੂੰ ਕੰਮ ਮਿਲਿਆ ਸੌ ਦੀ ਬਜਾਏ। ਹੁਣ ਚਾਹੇ ਸਵਾ ਸੌ ਕਹਿ ਲਓ, ਚਾਹੇ ਪੰਜ ਸੌ, ਚਾਹੇ ਚਾਰ ਸੌ ਦਿਨ ਕਹਿ ਲਓ, ਹਕੀਕਤ ਇਹ ਹੈਗੀ ਹੈ ਕੰਮ ਪਹਿਲਾਂ ਨਹੀਂ ਸੀ ਮਿਲਦਾ। ਉਸ ਕੰਮ ਨੂੰ ਸ਼ਰਤਾਂ ਲਾ ਕੇ, ਇਲਾਕੇ ਇਲਾਕੇ ਦੀ ਅਥਾਰਟੀ ਲੈ ਕੇ, ਸਟੇਟ ਦੀ ਅਥਾਰਟੀ ਲੈ ਕੇ, ਕੰਮ ਦੀ ਅਥਾਰਟੀ ਲੈ ਕੇ, ਇਹ ਜਿਹੜੀ ਕੇਂਦਰ ਸਰਕਾਰ ਹੈ। ਔਰ ਵੱਡੀ ਗੱਲ ਹੈ ਕਿ ਰਾਜਾਂ ਨੂੰ ਚਾਲੀ ਪਰਸੈਂਟ ਉਸ ਹਿੱਸਾ ਪਾਉਣ ਵਾਸਤੇ ਮਜਬੂਰ ਕਰਕੇ ਇਹ ਪ੍ਰੈਕਟੀਕਲੀ ਭੋਗ ਪਾਉਣ ਵਾਲੀ ਗੱਲ ਹੈ ਮਨਰੇਗਾ ਦੀ, ਜਿਹੜੀ ਕਿ ਪੰਜਾਬ ਪੰਜਾਬ ਹੈ ਜਾਂ ਬਾਕੀ ਸੂਬੇ ਹੈ ਔਰ ਜਿਹੜਾ ਪੇਂਡੂ ਖੇਤ ਮਜ਼ਦੂਰ ਹੈ, ਇਹ ਕਿਤੇ ਹੀ ਬਰਦਾਸ਼ਤ ਨਹੀਂ ਕਰਨਗੇ ਜੀ।
ਡਾਕਟਰ ਸਾਹਿਬ, ਤੁਸੀਂ ਮਨਰੇਗਾ ਦੀ ਤੇ ਗੱਲ ਚੱਕੀ ਹੈ, ਬੰਦੀ ਸਿੰਘਾਂ ਨੂੰ ਲੈ ਕੇ ਕਿਉਂ ਨਹੀਂ ਗੱਲ ਚੱਕੀ ਜਾ ਰਹੀ ਹੈ ਕਿ ਅਹ, ਸਦਨ ਦੇ ਵਿੱਚ?
ਹਮ ਅੱਜ ਅੱਜ ਮੈਂ ਪੰਜ ਵਾਰ ਸਵਾਲ ਪਾਇਆ ਜੀ ਬੰਦੀ ਸਿੰਘਾਂ ਬਾਰੇ ਕਿ ਸਾਡੇ ਬੰਦੀ ਸਿੰਘਾਂ ਨੂੰ ਜਿਹੜੇ ਕਿ ਆਪਣੇ ਸਜ਼ਾਵਾਂ ਭੁਗਤ ਚੁੱਕੇ ਆ ਔਰ ਸਾਲਾਂ ਬੱਧੀ ਅਜੇ ਵੀ ਜੇਲ੍ਹਾਂ 'ਚ ਉਹ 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 ਮਤਲਬ ਤੜਪ ਰਹੇ ਹੈਗੇ ਆ, ਉਹਨਾਂ ਦਾ ਮਨੁੱਖੀ ਅਧਿਕਾਰਾਂ ਦਾ ਹਨਨ ਹੋ ਰਿਹਾ ਤੇ ਉਹਨਾਂ ਦਾ ਜਿਹੜਾ ਜਿਹੜਾ ਇੱਕ ਇੱਕ ਜਿਹੜਾ ਕੁਦਰਤੀ ਇਨਸਾਫ ਹੈ ਉਹਦਾ ਹਨਨ ਹੋ ਰਿਹਾ। ਉਹਨਾਂ ਨੂੰ ਫੌਰੀ ਤੌਰ ਤੇ ਰਿਹਾ ਕੀਤਾ ਜਾਵੇ ਤਾਂ ਜੋ ਆਪਣੇ ਘਰਾਂ ਵਿੱਚੋਂ ਜਾ ਸਕਣ ਤੇ ਆਮ ਜ਼ਿੰਦਗੀ ਜੀ ਸਕਣ ਜੀ।
ਗਿਆਨੀ ਹਰਪ੍ਰੀਤ ਸਿੰਘ ਨੇ ਕੱਲ ਟਿੱਪਣੀ ਕੀਤੀ ਹੈ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ, ਤੇ ਉਸ ਨੂੰ ਦੇਖ ਕਿਸ ਤਰ੍ਹਾਂ ਦੇਖ ਰਹੇ ਹੋ?
ਦੇਖੋ, ਮੈਂ ਬਹੁਤਾ ਅਕਾਲੀ ਸਿਆਸਤ ਵਿੱਚ ਮੈਂ ਇਹਨਾਂ ਦੇ ਬਹੁਤੇ, ਮੈਂ ਦਿੱਲੀ ਸੀਗਾ, ਮੈਂ ਅੱਜ ਪੰਜਾਬ ਜਿਹੜੀ ਪੰਜਾਬ ਦੀ ਸਿਆਸਤ ਵਿੱਚ ਪਿਛਲੇ ਵੀਹਾਂ ਦਿਨਾਂ 'ਚ ਕੀ ਵਾਪਰਿਆ, ਮੈਂ ਉਹਦੇ ਬਾਰੇ ਬਹੁਤੀ ਟਿੱਪਣੀ ਨਹੀਂ ਕਰਨਾ ਚਾਹੁੰਦਾ।
ਡਾਇਨਾਸੌਰ ਨੂੰ ਲੈ ਕੇ ਕਿਸ ਤਰ੍ਹਾਂ ਦੇਖ ਰਹੇ ਹੋ?
ਹਾਂਜੀ, ਡਾਇਨਾਸੌਰ ਕੋਈ ਗੱਲ ਚੱਲਦੀ ਹੈ, ਐਗਜ਼ੈਕਟ ਹੈ ਕੀ ਹੈ ਮੈਨੂੰ ਉਹਦੇ ਬਾਰੇ ਕੋਈ ਨੌਲੇਜ ਨਹੀਂ ਹੈਗੀ।
ਡਾਇਨਾਸੌਰ ਨੂੰ ਲੈ ਕੇ ਗੱਲ ਚੱਲ ਰਹੀ ਹੈ।